ਆਹ ਦੇਖੋ ਜੀ, ਇੱਕ ਮੇਖ ਦੀ ਤਾਕਤ। ਅਠਾਰਾਂ ਦੀ ਪਲੇਟ ਆਪਾਂ ਮੇਖ ਮਾਰ ਲਈ, ਇੱਕ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ। ਆ ਚੈਨਲ ਨਹੀਂ ਆਪਾਂ ਇੱਥੇ ਪਾਇਆ, ਬਿਨਾਂ ਚੈਨਲ ਤੋਂ ਇਹ ਪਲੇਟ ਪਾਵਾਂਗੇ। ਕਿਸੇ ਵੀਰ ਨੇ ਸਾਨੂੰ ਕਿਹਾ ਸੀਗਾ ਤੁਸੀਂ ਪਲੇਟ ਪਾ ਕੇ ਘਰ ਵਾਲੇ ਦਾ ਨੁਕਸਾਨ ਕਰਦੇ ਆ, ਪਰ ਆਪਾਂ ਨੁਕਸਾਨ ਨਹੀਂ ਕਰਦੇ। ਆਹ ਦੇਖੋ ਜਰਾ, ਆਹ ਦੇਖੋ ਕੰਧ ਦੇ ਉੱਤੇ ਆ ਥੋੜੀ ਜਿਹੀ ਪਲੇਟ, ਤੁਹਾਨੂੰ ਮੈਂ ਝਾੜ ਕੇ ਦਿਖਾਵਾਂਗਾ। ਲਓ ਜੀ, ਪਲੇਟ ਦਿੱਤੀ ਆ ਪਾ। ਹੁਣ ਇੱਥੇ ਲੈਂਟਰ ਦਾ ਭਾਰ ਦੀ ਗੱਲ ਦੂਸਰੀ ਹੈ ਨਾ। ਦੇਖੋ ਹੁਣ, ਆਹ ਦੇਖੋ, ਜਿੱਦਾਂ ਮਰਜ਼ੀ ਟੱਪ ਲਓ, ਜੋ ਮਰਜ਼ੀ ਕਰੋ, ਜੋ ਮਰਜ਼ੀ, ਕੋਈ ਪਲੇਟ ਨਹੀਂ ਹੈ, ਜਿੰਨਾ ਮਰਜ਼ੀ ਭਾਰ ਪਾ ਦਿਓ। ਇਹ ਪ੍ਰੋਪਰ ਤਰੀਕਾ ਹੈ ਜੀ, ਇਹ ਕੋਈ ਰਿਸਕ ਨਹੀਂ ਹੁੰਦਾ ਹੈਗਾ। ਜਦੋਂ ਕੰਧ ਤੇ ਪਲੇਟ ਹੁੰਦੀ ਆ, ਇਹਨੂੰ ਝਾੜ ਕੇ ਪ੍ਰੋਪਰ ਲੈਵਲ ਵਿੱਚ ਆਪਾਂ ਪਾ ਦਈਦਾ ਤੇ ਥੱਲੇ ਇੱਥੇ ਬੱਲੀ ਵੀ ਲਾਈ ਦੀ ਆ। ਆਹ ਜਿੱਦਾਂ ਹੁਣ ਜੋੜ ਦੇ ਉੱਤੇ ਬੱਲੀ ਲਾ ਦਈਦੀ ਆ। ਜੋ ਮਰਜ਼ੀ ਟੱਪੋ, ਜੋ ਮਰਜ਼ੀ ਕਰੋ, ਫੁੱਲ ਟੌਪ ਦਾ ਕੰਮ ਆ ਜੀ। ਧੰਨਵਾਦ।